ਜੇ ਸੰਗਰੂਰ ਜਿਹੜਾ ਹੈ ਉਹ ਲੋਕ ਸਭਾ ਹਲਕੇ ਦੀ ਗੱਲ ਕੀਤੀ ਜਾਵੇ, ਇੱਥੋਂ ਜ਼ਿਆਦਾ ਸਮਾਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਜਿਹੜੇ ਨੇ ਉਹ ਜਿੱਤਦੇ ਰਹੇ ਆ। ਇਸ ਤੋਂ ਇਲਾਵਾ ਕਾਂਗਰਸ ਦੇ ਜਿਹੜੇ ਉਮੀਦਵਾਰ ਨੇ ਉਹ ਪਿਛਲੇ 40 ਸਾਲਾਂ 'ਚ ਸਿਰਫ 2 ਵਾਰ ਜਿੱਤੇ ਆ।
ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰਾਂ ਦਾ ਲਗਾਤਾਰ ਇੱਥੋਂ ਚੁਣੇ ਜਾਣਾ ਪਿਛਲੇ 40 ਸਾਲਾਂ ਦਾ, ਜਿਵੇਂ ਤੁਸੀਂ ਦੱਸਿਆ, ਉਹਦੀ ਤੁਸੀਂ ਕੀ ਵਜ੍ਹਾ ਦੇਖਦੇ ਹੋ ਇੱਥੇ?
ਬਿਨਾਂ ਸ਼ੱਕ ਕਿ ਸੰਗਰੂਰ ਜ਼ਿਲ੍ਹੇ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਵੱਡਾ ਗੜ੍ਹ ਮੰਨਿਆ ਜਾਂਦਾ ਰਿਹਾ ਹੁਣ ਤੱਕ, ਔਰ ਐਸਾ ਸਮਾਂ ਵੀ ਰਿਹਾ ਕਿ ਜਦੋਂ ਸੰਗਰੂਰ ਜ਼ਿਲ੍ਹੇ ਦੇ ਵਿੱਚ 10 ਵਿਧਾਨ ਸਭਾ ਹਲਕੇ ਪੈਂਦੇ ਸੀ, 10 ਦੀਆਂ 10 ਸੀਟਾਂ ਸ਼੍ਰੋਮਣੀ ਅਕਾਲੀ ਦਲ ਜਿੱਤਦਾ ਰਿਹਾ।
ਦੇਖੀਏ ਇਹਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਦਾ ਪਾਰਟਿਕੂਲਰਲੀ, ਕਿਉਂਕਿ ਉਹ ਇਸ ਵਿਧਾਨ ਸਭਾ ਜਿਹੜੀ ਲੋਕ ਸਭਾ ਦੀ ਚੋਣ ਹੋ ਰਹੀ ਉਹਦੇ 'ਚ ਵੀ ਚਰਚਾ 'ਚ ਹੈ ਪਰਿਵਾਰ, ਢੀਂਡਸਾ ਪਰਿਵਾਰ।
ਹਾਂਜੀ,
ਉਹਨਾਂ ਦੀ ਜਿਹੜੀ ਸ਼ਖਸੀਅਤ ਹੈ ਇੱਕ ਲੀਡਰ ਦੇ ਤੌਰ ਤੇ, ਇੱਕ ਲੋਕਾਂ ਦੇ ਨੁਮਾਇੰਦੇ ਦੇ ਤੌਰ ਤੇ, ਉਹਨਾਂ ਦੀ ਕਾਰਜਸ਼ੈਲੀ ਜਾਂ ਉਹਨਾਂ ਦਾ ਕਾਰਜ ਜਿਹੜਾ ਟਾਈਮ ਰਿਹਾ, ਕਿਵੇਂ ਤੁਸੀਂ ਇਵੈਲੂਏਟ ਕਰਦੇ ਹੋ?
ਇੰਨਾ ਕੁ ਪ੍ਰਭਾਵ ਆ ਕਿ ਜੇ ਅਕਾਲੀ ਦਲ ਤੋਂ ਵੱਖ ਕਰਕੇ ਉਹਨਾਂ ਨੂੰ ਆਂਕਿਆ ਜਾਵੇ ਤਾਂ ਉਹਨਾਂ ਦਾ ਵੱਡਾ ਪ੍ਰਭਾਵ ਬਣਦਾ ਹੈ। ਸੁਖਬੀਰ ਸਿੰਘ ਬਾਦਲ ਦੇ ਕੰਮਕਾਜ ਕਰਨ ਦਾ ਜਿਹੜਾ ਢੰਗ ਤਰੀਕਾ ਉਹ ਸਰਦਾਰ ਸੁਖਦੇਵ ਸਿੰਘ ਢੀਂਡਸਾ ਦੇ ਅਨੁਕੂਲ ਨਹੀਂ ਸੀ। ਜੇਕਰ ਔਨ ਮੈਰਿਟ ਦੇਖਣਾ ਤਾਂ ਸਰਦਾਰ parminder singh dhindsa ਦਾ ਸੰਗਰੂਰ ਦੀ ਅਕਾਲੀ ਰਾਜਨੀਤੀ 'ਚ ਕੋਈ ਮੁਕਾਬਲਾ ਨਹੀਂ, ਪਰ ਇਸ ਦੇ ਬਾਵਜੂਦ ਉਹਨਾਂ ਨੂੰ ਲੋਕ ਸਭਾ ਦੀ ਟਿਕਟ ਨਹੀਂ ਦਿੱਤੀ ਗਈ। ਤਾਂ ਐਵੇਂ ਹੀ ਲੱਗ ਰਿਹਾ ਕਿ ਇਹ ਸਾਰਾ ਕੁਝ ਸੁਖਬੀਰ ਸਿੰਘ ਬਾਦਲ ਨੇ ਜਾਣਬੁੱਝ ਕੇ ਹੀ ਕੀਤਾ। ਸ਼ਾਇਦ ਉਹਨਾਂ ਦੀ ਬਗਾਵਤ ਜਿਹੜੀ ਉਹਨਾਂ ਨੇ ਕੀਤੀ ਸੀਗੀ ਉਹਦੀ ਉਹਨਾਂ ਨੂੰ ਸਜ਼ਾ ਦੇ ਰੂਪ 'ਚ ਟਿਕਟ ਕੱਟ ਕੇ ਦਿੱਤੀ।
ਜਿਵੇਂ
ਮੈਨੂੰ ਨਹੀਂ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਨਾਲ ਉਹ ਭਵਿੱਖ ਵਿੱਚ ਚੱਲ ਸਕਣਗੇ, ਔਰ ਵੱਖਰੇ ਹੋ ਕੇ ਨਵੀਂ ਪਾਰਟੀ ਬਣਾਉਣਾ ਵੀ ਹੁਣ ਬਹੁਤ ਹੀ ਔਖਾ ਕੰਮ ਆ।
ਅੱਜ ਦੀ ਵਿਚਾਰ ਚਰਚਾ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਗੁਰਸ਼ਮਸ਼ੀਰ ਸਿੰਘ। ਪੰਜਾਬ ਦੇ ਵਿੱਚ ਵੀ ਲੋਕ ਸਭਾ ਚੋਣਾਂ ਦਾ ਜਿਹੜਾ ਅਮਲ ਹੈ ਉਹ ਪੂਰੇ ਜ਼ੋਬਨ ਤੇ ਆ। ਤਕਰੀਬਨ ਪਾਰਟੀਆਂ ਦੇ ਵੱਲੋਂ ਆਪਣੇ ਲੋਕ ਸਭਾ ਕੈਂਡੀਡੇਟ ਜਿਹੜੇ ਨੇ ਐਲਾਨ ਦਿੱਤੇ ਗਏ ਨੇ, ਕੁਝ ਹਲਕਿਆਂ ਦੇ ਉਮੀਦਵਾਰ ਬਾਕੀ ਨੇ ਕੁਝ ਪਾਰਟੀਆਂ ਦੇ ਵੱਲੋਂ। ਇਸੇ ਤਰ੍ਹਾਂ ਸੰਗਰੂਰ ਜਿਹੜਾ ਹਲਕਾ ਹੈਗਾ ਲੋਕ ਸਭਾ ਦਾ, ਉਹ ਬਹਿਸ ਦੇ ਮਰਕਜ਼ ਦੇ ਵਿੱਚ ਹੈ ਤੇ ਉਹਦੀਆਂ ਆਪਣੀਆਂ ਵਜ੍ਹਾਵਾਂ ਸਾਨੂੰ ਪਤਾ ਨੇ। ਭਗਵੰਤ ਮਾਨ ਇੱਥੋਂ ਜਿਹੜੇ ਸੂਬੇ ਦੇ ਮੁੱਖ ਮੰਤਰੀ ਨੇ, ਦੋ ਵਾਰ ਦੇ MP ਨੇ, ਇਸ ਦੇ ਨਾਲ ਹੀ ਉਹਨਾਂ ਦਾ ਇਹ ਹਲਕਾ ਹੈਗਾ। ਤਾਂ ਪਿਛਲੀ ਵਾਰ ਜਦੋਂ ਜਿਮਨੀ ਚੋਣ ਹੋਈ ਸੀ ਤਾਂ ਉਲਟ ਫੇਰ ਹੋ ਗਿਆ ਸੀ, ਸਿਮਰਨਜੀਤ ਸਿੰਘ ਮਾਨ ਆਏ ਸੀ। ਉਸ ਤੋਂ ਬਾਅਦ ਹੁਣ ਅਕਾਲੀ ਸਿਆਸਤ ਦਾ ਵੀ ਇੱਕ ਵੱਡਾ ਇਹਦੇ ਵਿੱਚ ਉਲਟ ਫੇਰ ਹੋਇਆ ਕਿ ਜੋ ਸੁਖਦੇਵ ਸਿੰਘ ਢੀਂਡਸਾ, ਉਹਨਾਂ ਦਾ ਜਿਹੜਾ ਪਰਿਵਾਰ ਹੈ, ਜਿਨ੍ਹਾਂ ਨੇ ਅਕਾਲੀ ਦਲ ਦੇ ਵਿੱਚ ਵਾਪਸੀ ਕੀਤੀ ਸੀ, ਉਹਨਾਂ ਨੂੰ ਟਿਕਟ ਨਾ ਦੇ ਕੇ ਇਕਬਾਲ ਸਿੰਘ ਝੂੰਦਾ ਉਹਨਾਂ ਨੂੰ ਟਿਕਟ ਦਿੱਤੀ ਗਈ ਹੈ, ਉਹ ਵੀ ਇੱਕ ਬਹਿਸ ਦਾ ਮਰਕਜ਼ ਹੈ। ਹੋਰ ਇਸ ਖਿੱਤੇ ਦਾ ਜਿਹੜਾ ਆਪਣਾ ਇੱਕ ਇਤਿਹਾਸ ਹੈ, ਹਰ ਵਾਰੀ ਇੱਕ ਨਵੇਂ ਕੈਂਡੀਡੇਟਸ ਨੂੰ ਮੌਕਾ ਦਿੱਤਾ ਜਾਂਦਾ। ਉਹ ਸਾਰੇ ਨੁਕਤੇ ਨੂੰ ਸਮਝਣ ਲਈ ਕਿ ਇਸ ਹਲਕੇ ਦੀਆਂ ਕੀ ਖਾਸਾ ਹੈਗਾ, ਇੱਥੋਂ ਦੀ ਸਮੁੱਚੀ ਪੋਲਿਟਿਕਸ ਦਾ ਕੀ ਖਾਸਾ ਹੈ, ਇੱਥੋਂ ਦੀ ਅਕਾਲੀ ਪੋਲਿਟਿਕਸ ਦਾ ਕੀ ਖਾਸਾ ਹੈ ਤੇ ਹੁਣ ਕਰੰਟ ਦੇ ਵਿੱਚ ਇੱਥੇ ਸਿਆਸਤ ਦਾ ਕੀ ਅਮਲ ਚੱਲ ਰਿਹਾ, ਇਸ ਨੁਕਤੇ ਨੂੰ ਸਮਝਣ ਲਈ ਅੱਜ ਸਾਡੇ ਨਾਲ ਬੇਹੱਦ ਖਾਸ ਸ਼ਖਸੀਅਤ ਨੇ ਜਸਵੰਤ ਸਿੰਘ ਭੱਠਲ ਜੀ, ਜਿਹੜੇ ਕਿ ਸਾਬਕਾ ਬਲਾਕ ਸਮਿਤੀ ਵਾਈਸ ਪ੍ਰੈਜ਼ੀਡੈਂਟ ਨੇ। ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਉਹ ਇਸ ਹਲਕੇ ਦੇ ਵੋਟਰ ਹੋਣ ਦੇ ਨਾਤੇ, ਇੱਕ ਰਿਪਰੈਜ਼ੈਂਟੇਟਿਵ ਹੋਣ ਦੇ ਨਾਤੇ, ਇੱਕ ਵਸਨੀਕ ਹੋਣ ਦੇ ਨਾਤੇ ਇਸ ਹਲਕੇ ਦੀਆਂ ਜਿਹੜੀ ਸਿਆਸੀ ਜਿਹੜੀਆਂ ਪਰਤਾਂ ਨੇ ਉਹਨੂੰ ਕਿੱਦਾਂ ਸਮਝਦੇ ਨੇ, ਜਿਹੜੇ ਸਵਾਲ ਸਾਰੇ ਪੰਜਾਬ ਦੇ ਨੇ, ਇਸ ਹਲਕੇ ਦੇ ਲੋਕਾਂ ਦੇ ਸਵਾਲ ਨੇ, ਉਸ ਖਾਸੇ ਨੂੰ ਸਮਝਣ ਲਈ, ਉਸ ਸਵਾਲਾਂ ਦੇ ਉੱਤਰ ਲੈਣ ਲਈ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਵੇਂ ਸੰਗਰੂਰ ਹਲਕਾ ਜਿਹੜਾ ਹੈਗਾ ਇਹਦੇ ਇਤਿਹਾਸ ਤੋਂ ਲੈ ਕੇ ਹੁਣ ਤੱਕ ਦਾ ਜਿਹੜਾ ਸਫ਼ਰ ਹੈ ਉਹ ਕਿਵੇਂ ਤੈਅ ਹੋਇਆ। ਸਰ, ਤੁਹਾਡਾ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਜੀ, thank you, ਮਿਹਰਬਾਨੀ।
ਭੱਠਲ ਸਾਹਿਬ, ਮੇਰਾ ਪਹਿਲਾ ਸਵਾਲ ਤੁਹਾਨੂੰ ਇਹੀ ਹੈ ਕਿ ਜਦੋਂ ਆਪਾਂ ਕਦੇ ਵੀ ਕੋਈ ਗੱਲ ਹੁੰਦੀ ਹੈ ਕਿਸੇ ਵੀ ਲੋਕ ਸਭਾ ਹਲਕੇ ਦੇ ਬਾਰੇ ਤਾਂ ਆਪਾਂ ਕਰੰਟ ਪੋਲਿਟਿਕਸ ਦੀ ਗੱਲ ਕਰਦੇ ਹਾਂ ਕਿ ਆਹ ਫਲਾਣੀ ਪਾਰਟੀ ਨੇ ਆਹ ਬੰਦਾ ਖੜ੍ਹਾ ਕਰਤਾ, ਇਹ ਕਰਤਾ, ਪਰ ਉਹਦੇ ਪਿੱਛੇ ਵੀ ਪਾਰਟੀਆਂ ਦਾ ਵੀ ਸਫ਼ਰ ਹੁੰਦਾ ਅਤੇ ਹਲਕੇ ਦਾ ਵੀ ਸਫ਼ਰ ਹੁੰਦਾ। ਜੇ ਆਪਾਂ ਪਿਛਲੇ ਹਲਕੇ ਦੇ ਪਿਛਲੇ ਸਫ਼ਰ ਦੀ ਗੱਲ ਕਰੀਏ ਤਾਂ ਉਹਦੇ 'ਤੇ ਥੋੜ੍ਹੀ ਜਿਹੀ ਝਾਤ ਸਾਨੂੰ ਪਰਵਾਓ।
ਬਿਲਕੁਲ। ਦੇਖੋ ਜੀ, ਜੇ ਸੰਗਰੂਰ ਜਿਹੜਾ ਹੈ ਉਹ ਲੋਕ ਸਭਾ ਹਲਕੇ ਦੀ ਗੱਲ ਕੀਤੀ ਜਾਵੇ, ਜੇ ਮੈਂ ਪਿਛਲੇ 40 ਕੁ ਸਾਲ ਦੇ ਪਿਛਲੇ ਸਮੇਂ ਵੱਲ ਝਾਤ ਮਾਰਾਂ ਤਾਂ ਇੱਥੋਂ ਜ਼ਿਆਦਾ ਸਮਾਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਜਿਹੜੇ ਨੇ ਉਹ ਜਿੱਤਦੇ ਰਹੇ ਆ, ਭਾਵੇਂ ਉਹ ਸ਼੍ਰੋਮਣੀ ਅਕਾਲੀ ਦਲ ਹੈ ਜਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ।
ਜੀ।
ਇਸ ਤੋਂ ਇਲਾਵਾ ਕਾਂਗਰਸ ਦੇ ਜਿਹੜੇ ਉਮੀਦਵਾਰ ਨੇ ਉਹ ਪਿਛਲੇ 40 ਸਾਲਾਂ 'ਚ ਸਿਰਫ 2 ਵਾਰ ਜਿੱਤੇ ਆ। ਇੱਕ ਵਾਰ ਉਸ ਵੇਲੇ ਜਦੋਂ 1992 ਦੇ ਵਿੱਚ ਚੋਣਾਂ ਦਾ ਬਾਈਕਾਟ ਸੀ ਪੰਜਾਬ ਦੇ ਵਿੱਚ, ਬਹੁਤ ਥੋੜ੍ਹੀ ਪਰਸੈਂਟੇਜ ਦੇ ਵਿੱਚ ਜਿਹੜੀ ਆ ਉਹ VOTING ਹੋਈ ਸੀ। ਉਸ ਵੇਲੇ ਕਾਂਗਰਸ ਦੇ ਉਮੀਦਵਾਰ ਸਰਦਾਰ ਗੁਰਚਰਨ ਸਿੰਘ ਦੱਦਾਹੂਰ ਇੱਥੋਂ ਜੇਤੂ ਰਹੇ ਸੀ। ਜਾਂ ਦੂਸਰੀ ਵਾਰ 2009 ਦੇ ਵਿੱਚ ਸ਼੍ਰੀ ਵਿਜੇਇੰਦਰ ਸਿੰਗਲਾ ਉਹ ਇੱਥੋਂ ਮੈਂਬਰ ਪਾਰਲੀਮੈਂਟ ਚੁਣੇ ਗਏ ਸੀ। ਔਰ ਬਾਅਦ ਦਾ ਜਿਹੜਾ ਹੈ ਉਹ 2 ਵਾਰ ਮੌਜੂਦਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਚੁਣੇ ਗਏ ਨੇ 2014 ਤੇ 2019 'ਚ।
ਜੀ।
ਅਦਰਵਾਈਜ਼ ਬਾਕੀ ਜਿਹੜਾ ਜਿੰਨੀਆਂ ਵੀ ਲੋਕ ਸਭਾ ਦੀਆਂ ਚੋਣਾਂ ਇੱਥੋਂ ਹੋਈਆਂ ਨੇ ਤਾਂ ਇੱਥੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਹੀ ਮੈਂਬਰ ਪਾਰਲੀਮੈਂਟ ਵਜੋਂ ਨੁਮਾਇੰਦਗੀ ਕਰਦੇ ਰਹੇ ਆ।
ਤਾਂ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰਾਂ ਦਾ ਲਗਾਤਾਰ ਇੱਥੋਂ ਚੁਣੇ ਜਾਣਾ ਪਿਛਲੇ 40 ਸਾਲਾਂ ਦਾ ਜਿਵੇਂ ਤੁਸੀਂ ਦੱਸਿਆ, ਉਹਦੀ ਤੁਸੀਂ ਕੀ ਵਜ੍ਹਾ ਦੇਖਦੇ ਹੋ? ਇੱਥੇ ਕਿਹੜੇ ਲੀਡਰ ਸੀ ਤਗੜੇ ਜਾਂ ਕੀ ਇਹਦੀ ਵਜ੍ਹਾ ਸੀ?
ਦੇਖੋ, ਬਿਨਾਂ ਸ਼ੱਕ ਕਿ ਸੰਗਰੂਰ ਜ਼ਿਲ੍ਹੇ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਵੱਡਾ ਗੜ੍ਹ ਮੰਨਿਆ ਜਾਂਦਾ ਰਿਹਾ ਹੁਣ ਤੱਕ। ਭਾਵੇਂ ਇਹਦੇ ਪਿੱਛੇ ਹੋਰ ਬਹੁਤ ਸਾਰੇ ਕਾਰਨ ਨੇ, ਪਰ ਮੈਂ ਜੋ ਸਮਝਦਾ ਕਿ ਸਭ ਤੋਂ ਅਹਿਮ ਕਾਰਨ ਇੱਥੋਂ ਦੀ ਜਿਹੜੀ ਪੁਰਾਣੀ ਲੀਡਰਸ਼ਿਪ ਸੀ, ਜਿਨ੍ਹਾਂ ਨੇ ਨਿਸ਼ਕਾਮ ਔਰ ਨਿਰਸਵਾਰਥ ਰਾਜਨੀਤਿਕ ਖੇਤਰ 'ਚ ਕੰਮ ਕੀਤਾ, ਉਹਨਾਂ ਦੀ ਪਾਪੂਲਰਿਟੀ ਜਾਂ ਉਹਨਾਂ ਦੀ ਮੈਂ ਸਮਝਦਾ ਕਿ ਲੋਕਾਂ ਦੇ ਵਿੱਚ ਹਰਮਨ ਪਿਆਰਤਾ, ਇਹ ਇੱਕ ਵਜ੍ਹਾ ਸੀਗੀ ਕਿ ਇੱਥੇ ਸ਼੍ਰੋਮਣੀ ਅਕਾਲੀ ਦਲ ਦੀਆਂ ਜੜ੍ਹਾਂ ਬਹੁਤ ਡੂੰਘੀਆਂ ਲੱਗੀਆਂ ਔਰ ਐਸੇ ਚੰਗੇ ਆਚਰਣ ਵਾਲੇ ਲੀਡਰਾਂ ਕਾਰਨ ਹੀ ਹੁਣ ਤੱਕ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਦਬਦਬਾ ਸੰਗਰੂਰ ਲੋਕ ਸਭਾ ਹਲਕੇ ਤੇ ਕਾਇਮ ਰੱਖਿਆ।
ਤਾਂ ਜਦੋਂ ਵੀ ਆਪਾਂ ਦੇਖਦੇ ਹਾਂ ਕਿ ਜਿਹੜੇ ਸੰਤ ਹਰਚੰਦ ਸਿੰਘ ਲੌਂਗੋਵਾਲ ਨੇ, ਉਹਨਾਂ ਦੀ ਵੀ ਇੱਕ ਵਿਰਾਸਤ ਪਈ ਹੈ, ਸੁਰਜੀਤ ਸਿੰਘ ਬਰਨਾਲਾ ਦੀ ਵੀ ਇੱਕ ਵਿਰਾਸਤ ਪਈ ਹੈ, ਸੁਖਦੇਵ ਸਿੰਘ ਢੀਂਡਸਾ ਦੀ ਵੀ ਇੱਕ ਵਿਰਾਸਤ ਪਈ ਹੈ ਇੱਥੇ ਇਸ ਹਲਕੇ ਦੇ ਵਿੱਚ। ਤਾਂ ਜੇ ਆਪਾਂ ਇਕੱਲੇ ਇਕੱਲੇ ਲੀਡਰ ਦਾ ਦੇਖੀਏ ਇੱਥੇ ਰੋਲ ਕਿਵੇਂ ਕਿਵੇਂ ਦੇਖਦੇ ਹੋ ਤੁਸੀਂ?
ਅਕਾਲੀ ਸਿਆਸਤ ਦੇ ਵਿੱਚ ਜੇ ਬਹੁਤ ਵੱਡੇ ਜਿਹੜੇ ਲੀਡਰ ਨੇ ਉਹ ਸੰਗਰੂਰ ਜ਼ਿਲ੍ਹੇ ਨੇ ਦਿੱਤੇ। ਜਿਵੇਂ ਤੁਸੀਂ ਜ਼ਿਕਰ ਕੀਤਾ ਸੰਤ ਹਰਚੰਦ ਸਿੰਘ ਲੌਂਗੋਵਾਲ, ਉਹ ਵਿਧਾਨ ਸਭਾ ਹਲਕਾ ਲਹਿਰਾ ਤੋਂ ਦੋ ਵਾਰ ਵਿਧਾਇਕ ਚੁਣੇ ਗਏ ਔਰ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਬਤੌਰ ਪ੍ਰਧਾਨ ਵੀ ਲੰਬਾ ਸਮਾਂ ਜਿਹੜੀ ਹੈ ਆਪਣੀ ਉਹ ਜ਼ਿੰਮੇਵਾਰੀ ਨਿਭਾਈ। ਸੰਤ ਲੌਂਗੋਵਾਲ ਦੇ ਸਮੇਂ ਦੇ ਵਿੱਚ ਸੰਗਰੂਰ ਜ਼ਿਲ੍ਹੇ ਦੇ ਵਿੱਚ ਅਕਾਲੀ ਦਲ ਦੀਆਂ ਜੜ੍ਹਾਂ ਬਹੁਤ ਹੀ ਮਜ਼ਬੂਤ ਹੋਈਆਂ। ਉਹਨਾਂ ਤੋਂ ਬਾਅਦ ਸਰਦਾਰ ਸੁਰਜੀਤ ਸਿੰਘ ਬਰਨਾਲਾ, ਲਗਭਗ ਉਸੇ ਸਮੇਂ ਦੌਰਾਨ ਸਰਦਾਰ ਸੁਖਦੇਵ ਸਿੰਘ ਢੀਂਡਸਾ, ਇਹ ਦੋਵੇਂ ਵੱਡੇ ਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਸੰਗਰੂਰ ਜ਼ਿਲ੍ਹੇ ਨਾਲ ਸੰਬੰਧਿਤ, ਔਰ ਇਹਨਾਂ ਨਾਲ ਵੀ ਜਿਹੜਾ ਹੈ ਉਹ ਸੰਗਰੂਰ ਡਿਸਟ੍ਰਿਕਟ ਦੇ ਵਿੱਚ ਅਕਾਲੀ ਜਿਹੜੀ ਰਾਜਨੀਤੀ ਆ ਉਹਦੇ ਪੈਰ ਲੱਗੇ ਰਹੇ, ਜਾਂ ਮੈਂ ਇਹ ਕਹਿ ਸਕਦਾ ਕਿ ਪੈਰ ਜੰਮੇ ਰਹੇ। ਬੜਾ ਉਹਦਾ ਫਾਇਦਾ ਹੋਇਆ ਔਰ ਐਸਾ ਸਮਾਂ ਵੀ ਰਿਹਾ ਕਿ ਜਦੋਂ ਸੰਗਰੂਰ ਜ਼ਿਲ੍ਹੇ ਦੇ ਵਿੱਚ 10 ਵਿਧਾਨ ਸਭਾ ਹਲਕੇ ਪੈਂਦੇ ਸੀ, 10 ਦੀਆਂ 10 ਸੀਟਾਂ ਸ਼੍ਰੋਮਣੀ ਅਕਾਲੀ ਦਲ ਜਿੱਤਦਾ ਰਿਹਾ।
ਔਰ ਇਸੇ ਕਾਰਨ ਸਮਝਿਆ ਜਾਂਦਾ ਕਿ ਸੰਗਰੂਰ ਜਿਹੜਾ ਜ਼ਿਲ੍ਹਾ ਹੈ ਉਹ ਸਹੀ ਮਾਇਨੇ 'ਚ ਸ਼੍ਰੋਮਣੀ ਅਕਾਲੀ ਦਲ ਦਾ ਗੜ੍ਹ ਰਿਹਾ ਹੁਣ ਤੱਕ।
ਤਾਂ ਜੇ ਆਪਾਂ ਦੇਖੀਏ ਇਹਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਦਾ ਪਾਰਟਿਕੂਲਰਲੀ, ਕਿਉਂਕਿ ਉਹ ਇਸ ਵਿਧਾਨ ਸਭਾ ਜਿਹੜੀ ਲੋਕ ਸਭਾ ਦੀ ਚੋਣ ਹੋ ਰਹੀ ਉਹਦੇ ਵਿੱਚ ਵੀ ਚਰਚਾ 'ਚ ਹੈ ਪਰਿਵਾਰ, ਢੀਂਡਸਾ ਪਰਿਵਾਰ, ਉਹਨਾਂ ਦੀ ਜਿਹੜੀ ਸ਼ਖਸੀਅਤ ਹੈ ਇੱਕ ਲੀਡਰ ਦੇ ਤੌਰ ਤੇ, ਇੱਕ ਲੋਕਾਂ ਦੇ ਨੁਮਾਇੰਦੇ ਦੇ ਤੌਰ ਤੇ, ਉਹਨਾਂ ਦੀ ਕਾਰਜਸ਼ੈਲੀ ਜਾਂ ਉਹਨਾਂ ਦਾ ਕਾਰਜ ਜਿਹੜਾ ਟਾਈਮ ਰਿਹਾ, ਕਿਵੇਂ ਤੁਸੀਂ ਇਵੈਲੂਏਟ ਕਰਦੇ ਹੋ?
ਹਾਂਜੀ, ਦੇਖੋ, ਢੀਂਡਸਾ ਸਾਹਿਬ 4 ਵਾਰ ਵਿਧਾਇਕ ਚੁਣੇ ਗਏ ਆ ਧਨੌਲਾ ਤੇ ਸੁਨਾਮ ਹਲਕੇ ਤੋਂ, ਔਰ ਇੱਕ ਵਾਰ ਉਹ ਲੋਕ ਸਭਾ ਦੇ ਮੈਂਬਰ ਵੀ ਚੁਣੇ ਗਏ ਆ 2004 ਦੇ ਵਿੱਚ। ਉਹ ਧਰਤੀ ਨਾਲ ਜੁੜੇ ਹੋਏ ਲੀਡਰ ਨੇ ਜੀ, ਔਰ ਬੜਾ ਉਹਨਾਂ ਦਾ ਲੋਕਾਂ ਦੇ ਵਿੱਚ ਜਿਹੜਾ ਜਨ ਆਧਾਰ ਆ, ਅੱਜ ਵੀ ਅਕਾਲੀ ਦਲ ਤੋਂ ਬਿਨਾਂ ਪਰਸਨਲੀ ਉਹਨਾਂ ਦਾ ਜ਼ਿਆਦਾ ਇੱਥੇ ਜਨ ਆਧਾਰ ਆ। ਔਰ ਇਹ ਉਹਨਾਂ ਦੇ, ਮੈਂ ਸਮਝਦਾ ਕਿ ਹੋਰ ਪਰਸਨਲੀ ਜਿਹੜੀ ਉਹਨਾਂ ਦੀ ਇਮੇਜ ਆ ਉਸ ਨੂੰ ਉਹਨਾਂ ਦੇ ਸੁਪੁੱਤਰ ਨੇ ਹੋਰ ਵੱਡਾ ਕੀਤਾ, ਕਿਉਂਕਿ ਸਰਦਾਰ parminder singh dhindsa ਸਰਦਾਰ ਸੁਖਦੇਵ ਸਿੰਘ ਢੀਂਡਸਾ ਨਾਲੋਂ ਵੀ ਵੱਧ ਲੋਕਾਂ 'ਚ ਹਰਮਨ ਪਿਆਰੇ ਹੋਏ, ਆਪਣੀ ਜਿਹੜੀ ਡੀਲਿੰਗ ਕਾਰਨ, ਆਪਣੇ ਸੁਭਾਅ ਕਾਰਨ ਔਰ ਇੱਕ ਮਿਲਣਸਾਰਤਾ ਕਾਰਨ ਔਰ ਲੋਕਾਂ ਦੇ ਦੁੱਖ ਸੁੱਖ ਵਿੱਚ ਸ਼ਰੀਕ ਹੋਣ ਕਾਰਨ ਉਹਨਾਂ ਦੀ ਅੱਛੀ ਇਮੇਜ ਆ ਜੀ। ਪਰਸਨਲੀ ਉਹ ਮਤਲਬ ਅਕਾਲੀ ਦਲ ਨਾਲੋਂ ਜ਼ਿਆਦਾ ਪੈਂਠ ਰੱਖਦੇ ਆ ਇਸ।
ਵੀ ਉਹਨਾਂ ਦਾ ਇੱਕ ਸ਼ਖਸੀ ਪ੍ਰਭਾਵ ਵੀ ਹੈਗਾ
ਹਾਂ, ਉਹਨਾਂ ਦਾ ਜੇ ਇਹ ਕਹਿ ਲਿਆ ਜਾਵੇ ਕਿ ਉਹਨਾਂ ਦੀ ਆਪਦੀ ਸ਼ਖਸੀਅਤ ਦਾ ਇੰਨਾ ਕੁ ਪ੍ਰਭਾਵ ਆ ਕਿ ਜੇ ਅਕਾਲੀ ਦਲ ਤੋਂ ਵੱਖ ਕਰਕੇ ਉਹਨਾਂ ਨੂੰ ਆਂਕਿਆ ਜਾਵੇ ਤਾਂ ਉਹਨਾਂ ਦਾ ਵੱਡਾ ਪ੍ਰਭਾਵ ਬਣਦਾ ਇੱਥੇ।
ਜੀ। ਤਾਂ ਉਹਨਾਂ ਨੇ ਪਿਛਲੀ ਵਾਰ ਵੀ ਇਲੈਕਸ਼ਨ ਲੜੀ ਸੀ, 2019 ਦੀ ਵੀ ਇਲੈਕਸ਼ਨ ਹੈ ਨਾ, ਤੇ ਤੁਸੀਂ ਹੁਣ ਕਿੱਦਾਂ ਦੇਖਦੇ ਹੋ?
ਹਾਂਜੀ
ਫਿਰ ਉਸ ਤੋਂ ਬਾਅਦ ਉਹ ਅਕਾਲੀ ਦਲ ਤੋਂ ਅਲੱਗ ਵੀ ਹੁੰਦੇ ਨੇ, ਤਾਂ ਫਿਰ ਉਹ ਇੱਕ ਆਪਣਾ ਉਸਰ ਨਹੀਂ ਪਾਉਂਦਾ ਉਹਨਾਂ ਦਾ ਆਪਣਾ ਅਕਾਲੀ ਦਲ, ਉਹਦੀ ਤੁਸੀਂ ਕੀ ਵਜ੍ਹਾ ਮੰਨਦੇ ਹੋ?
ਹਾਂਜੀ। ਦੇਖੋ, ਜਿਹੜੀ 2019 ਦੀ ਚੋਣ ਦੇ ਵਿੱਚ ਸਰਦਾਰ parminder singh dhindsa ਉਮੀਦਵਾਰ ਸੀਗੇ ਸ਼੍ਰੋਮਣੀ ਅਕਾਲੀ ਦਲ ਵੱਲੋਂ, ਮੇਰੀ ਇਹ ਨਿੱਜੀ ਰਾਏ ਆ ਕਿ ਮੈਨੂੰ ਐਵੇਂ ਮਹਿਸੂਸ ਹੋਇਆ ਕਿ ਸ਼ਾਇਦ ਉਹ ਇਹ ਚੋਣ ਲੜਨ ਲਈ ਇੱਛੁਕ ਨਹੀਂ ਸੀ,
ਹੂੰ
ਪਾਰਟੀ ਵੱਲੋਂ ਉਹਨਾਂ ਤੇ ਚੋਣ ਥੋਪੀ ਗਈ ਸੀ।
ਜੀ।
ਔਰ ਜਦੋਂ ਤੁਸੀਂ ਕਿਸੇ ਵੀ ਚੋਣ ਨੂੰ ਪੂਰੇ ਮਨ ਨਾਲ ਨਾ ਲੜੋ ਤਾਂ ਉਹਦੇ ਨਤੀਜੇ ਵੀ ਬਹੁਤੇ ਪ੍ਰਭਾਵਸ਼ਾਲੀ ਨਹੀਂ ਆਉਂਦੇ।
ਹੂੰ
ਸ਼ਾਇਦ ਇਹੀ ਇੱਕ ਵਜ੍ਹਾ ਸੀਗੀ ਕਿ ਉਹ ਚੋਣ ਜਿੱਤ ਨਹੀਂ ਸਕੇ, ਕਿਉਂਕਿ ਉਹਨਾਂ ਦਾ ਆਪਦਾ ਮਨ ਚੋਣ ਲੜਨ ਦੇ ਵਿੱਚ ਨਹੀਂ ਸੀਗਾ ਜਾਂ ਉਹਨਾਂ ਦੀ ਦਿਲਚਸਪੀ ਨਹੀਂ ਸੀ। ਜਿਹੜੀ ਤੁਸੀਂ ਗੱਲ ਕੀਤੀ ਆ ਕਿ
ਹਾਂ, ਅਕਾਲੀ ਦਲ ਬਣਾਉਣ ਦੀ, ਹਾਂਜੀ।
ਅਕਾਲੀ ਦਲ ਜਿਹੜਾ ਉਹਨਾਂ ਨੇ ਪਾਰਟੀ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਬਣਾਇਆ ਔਰ ਫਿਰ ਉਹ ਦੁਬਾਰਾ ਉਹਨੂੰ ਭੰਗ ਕਰਕੇ ਜਾਂ ਉਹਦਾ ਅਕਾਲੀ ਦਲ 'ਚ
ਜਾਂ ਜਿਹੜੀ ਉਹਨਾਂ ਦੀ ਬਗਾਵਤ ਹੋਈ, ਉਹ ਬਗਾਵਤ ਨੂੰ ਵੀ ਤੁਸੀਂ ਕਿੱਦਾਂ ਇਵੈਲੂਏਟ ਕਰਦੇ ਹੋ?
ਦੇਖੋ, ਬਗਾਵਤ ਪਿੱਛੇ ਤਾਂ ਜਿਹੜਾ ਮੁੱਖ ਕਾਰਨ ਆ ਉਹ ਇਹੀ ਆ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਬਾਗਡੋਰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸੰਭਾਲ ਲਈ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੱਖਰੇ ਹੋ ਗਏ, ਤਾਂ ਢੀਂਡਸਾ ਪਰਿਵਾਰ ਨਾਲ ਜਾਂ ਢੀਂਡਸਾ ਸਾਹਿਬ ਨਾਲ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਤਾਲਮੇਲ ਆ, ਉਹ ਉਸ ਤਰ੍ਹਾਂ ਦਾ ਨਹੀਂ ਬੈਠ ਸਕਿਆ ਜਿਸ ਤਰ੍ਹਾਂ ਦਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਬੈਠਿਆ ਸੀ।
ਹੂੰ
ਉਹ ਕੰਮਕਾਜ ਕਰਨ ਦਾ ਵੀ ਉਹਨਾਂ ਦੇ ਤਰੀਕੇ 'ਚ ਫਰਕ ਹੋ ਸਕਦਾ, ਉਹਨਾਂ ਦੀ ਡੀਲਿੰਗ 'ਚ ਵੀ ਹੋ ਸਕਦਾ, ਵਿਚਾਰਾਂ 'ਚ ਵੀ ਫਰਕ ਰਹਿ ਸਕਦਾ। ਇਸੇ ਕਾਰਨ ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਕੰਮਕਾਜ ਕਰਨ ਦਾ ਜਿਹੜਾ ਢੰਗ ਤਰੀਕਾ ਉਹ ਸਰਦਾਰ ਸੁਖਦੇਵ ਸਿੰਘ ਢੀਂਡਸਾ ਦੇ ਅਨੁਕੂਲ ਨਹੀਂ ਸੀ, ਉਹ ਇਸੇ ਕਾਰਨ ਵੱਖ ਹੋਇਆ।
ਹੂੰ ਤੇ ਫਿਰ ਜਦੋਂ ਵਾਪਸੀ, ਜਦੋਂ ਸੰਯੁਕਤ ਅਕਾਲੀ ਦਲ ਬਣਦਾ, ਉਹਦਾ ਸਫ਼ਰ ਤੁਸੀਂ ਇਲਾਕੇ 'ਚੋਂ ਕਿੱਦਾਂ ਦਾ ਰਿਹਾ? ਫਿਰ ਉਹ ਕਿਉਂ ਨਹੀਂ ਉਹ ਸਿਰੇ ਲੱਗੀ ਗੱਲ, ਜਾਂ ਉਹਨਾਂ ਨੂੰ ਕਿਉਂ ਲੱਗਿਆ ਕਿ ਦੁਬਾਰ ਤੋਂ ਇੱਧਰ ਜਾਣਾ ਚਾਹੀਦਾ?
ਦੇਖੋ, ਮੈਂ ਇਹ ਸਮਝਦਾ ਕਿ ਢੀਂਡਸਾ ਸਾਹਿਬ ਦੀ ਜਿਹੜੀ ਉਮਰ ਆ, ਸਰਦਾਰ ਸੁਖਦੇਵ ਸਿੰਘ ਢੀਂਡਸਾ ਦੀ, ਉਹ ਜਦੋਂ ਸ਼੍ਰੋਮਣੀ ਅਕਾਲੀ ਦਲ ਉਹਨਾਂ ਨੇ ਸੰਯੁਕਤ ਬਣਾਇਆ, ਅੰਦਾਜ਼ਨ ਜਾਂ ਤਕਰੀਬਨ ਮੈਂ ਕਹਿ ਲਵਾਂ ਕਿ 85 ਸਾਲ ਦੀ ਹੋਏਗੀ ਔਰ ਉਹਨਾਂ ਦੇ ਕਈ ਹੈਲਥ ਇਸ਼ੂਜ਼ ਵੀ ਸੀਗੇ, ਉਹ ਪੂਰੀ ਤਰ੍ਹਾਂ ਉਹ ਕੰਮ ਕਰਨ ਦੀ ਸਮਰੱਥਾ ਉਹਨਾਂ 'ਚ ਨਹੀਂ ਸੀ, ਕਿਉਂਕਿ ਇੱਕ ਇਹ ਵੀ ਸਮਾਂ ਹੁੰਦਾ ਮਿਹਨਤ ਕਰਨ ਦਾ ਜਾਂ ਵਰਕ ਕਰਨ ਦਾ। ਫਿਰ ਵੀ ਉਹ ਆਪਣੀ ਸਮਰੱਥਾ ਤੋਂ ਮੈਨੂੰ ਜ਼ਿਆਦਾ ਕੰਮ ਕਰਦੇ ਦਿਖੇ, ਪਰ ਇੰਨਾ ਕੰਮ ਕਰਨ ਦੀ ਉਹ ਉਹਨਾਂ ਦੀ ਸਿਹਤ ਯੋਗ ਨਹੀਂ ਸੀ ਕਿ ਉਹ ਪਾਰਟੀ ਨੂੰ ਪੈਰਾਂ ਸਿਰ ਖੜਾ ਕਰ ਪਾਉਂਦੇ।
ਜੀ।
ਜਿੱਥੋਂ ਤੱਕ ਸਰਦਾਰ parminder singh dhindsa ਦੀ ਗੱਲ ਆ, ਮੈਂ ਇਹ ਸਮਝਦਾ ਕਿ ਉਹ ਕੰਫਰਟੇਬਲ ਜ਼ੋਨ ਚੋਂ ਬਾਹਰ ਨਹੀਂ ਨਿਕਲ ਸਕੇ।
ਹੂੰ
ਜੇ ਸ਼ਾਇਦ ਉਹ ਜਿਸ ਤਰ੍ਹਾਂ ਦੀ ਹਰਮਨ ਪਿਆਰਤਾ ਨਾ ਸਿਰਫ ਸੰਗਰੂਰ ਜ਼ਿਲ੍ਹੇ 'ਚ ਬਲਕਿ ਪੂਰੇ ਪੰਜਾਬ ਦੇ ਵਿੱਚ ਉਹਨਾਂ ਦੀ ਸੀ, ਜਾਂ ਉਹਨਾਂ ਦੀ ਸ਼ਖਸੀਅਤ ਨੂੰ ਬੜਾ ਮਤਲਬ ਲੋਕਾਂ ਨੇ ਪਸੰਦ ਕੀਤਾ ਸੀ, ਜੇ ਸ਼ਾਇਦ ਉਹ ਕੰਫਰਟੇਬਲ ਜ਼ੋਨ ਚੋਂ ਬਾਹਰ ਆ ਕੇ ਮਿਹਨਤ ਕਰਦੇ ਤਾਂ ਕੋਈ ਸ਼ੱਕ ਨਹੀਂ ਸੀ ਕਿ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਬਹੁਤ ਇੱਕ ਮਜ਼ਬੂਤ ਧਿਰ ਵਜੋਂ ਪੰਜਾਬ 'ਚ ਸਥਾਪਿਤ ਹੋ ਸਕਦਾ ਸੀ।
ਹੂੰ ਤਾਂ ਵਾਪਸੀ ਹੁਣ ਜਦੋਂ ਦੁਬਾਰ ਤੋਂ ਹੋਈ ਹੈ, ਥੋੜ੍ਹੇ ਦੇਰ ਜ਼ਿਆਦਾ ਸਮਾਂ ਵੀ ਨਹੀਂ ਹੋਇਆ ਉਸ ਗੱਲ ਨੂੰ, ਤਾਂ ਉਦੋਂ ਵੀ ਇਹੀ ਸੀਗਾ, ਉੱਥੇ ਸਵਾਲ ਵੀ ਪੁੱਛਿਆ ਗਿਆ ਸੀ ਉਹਨਾਂ ਨੂੰ ਕਿ ਵੀ ਮਤਲਬ ਕਿ ਤੁਸੀਂ ਤਾਂ ਇਹ ਗੱਲ ਆਖੀ ਸੀ ਵੀ ਜਦੋਂ ਤੱਕ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਪ੍ਰਧਾਨਗੀ ਹੈ ਕਿ ਮੈਂ ਵਾਪਸ ਨਹੀਂ ਆਊਂਗਾ। ਚਲੋ ਉਹਨਾਂ ਨੇ ਬੜੇ ਵਧੀਆ ਢੰਗ ਨਾਲ ਇਹ ਡਿਫੈਂਡ ਵੀ ਕੀਤਾ ਕਿ ਸਾਡਾ ਇੱਕ ਪਰਿਵਾਰ ਹੈ, ਹੈ ਨਾ। ਤੇ ਹੁਣ ਜਦੋਂ ਟਿਕਟਾਂ ਦੀ ਐਲੋਕੇਸ਼ਨ ਹੋਈ ਹੈ, ਉਹਦੇ ਵਿੱਚ ਫਿਰ ਉਹ ਦੇਖਿਆ ਕਿ ਇਕਬਾਲ ਸਿੰਘ ਝੂੰਦਾਂ ਉਹਨਾਂ ਨੂੰ ਟਿਕਟ ਮਿਲੀ ਹੈ ਤੇ ਉਹਦਾ ਇੱਕ ਜਸਟੀਫਿਕੇਸ਼ਨ ਵੀ ਆਇਆ ਸੁਖਬੀਰ ਸਿੰਘ ਬਾਦਲ ਉਹਨਾਂ ਵੱਲੋਂ ਕਿ ਇੱਦਾਂ ਦੀ ਕੋਈ ਗੱਲ ਨਹੀਂ ਸੀ ਹੋਈ ਸਾਡੀ। ਤੁਸੀਂ ਇਹ ਗੱਲ ਨੂੰ ਇੰਨਾ ਸਿੰਪਲ ਸਮਝਦੇ ਹੋ ਜਾਂ ਕੀ ਸਮਝਦੇ ਹੋ, ਇਹਦੇ ਪਿੱਛੇ ਕੋਈ ਹੋਰ ਵੀ ਕਾਰਨ?
ਦੇਖੋ, ਜੇ ਦੋਵਾਂ ਦੀ ਆਪਾਂ ਗੱਲਬਾਤ ਦੇਖੀਏ ਤਾਂ ਢੀਂਡਸਾ ਸਾਹਿਬ ਇਹ ਕਹਿੰਦੇ ਆ ਕਿ ਸਾਥੋਂ ਬਿਨਾਂ ਪੁੱਛਿਆਂ, ਸਾਡੀ ਰਾਏ ਤੋਂ ਬਿਨਾਂ ਹੀ ਸੰਗਰੂਰ ਲੋਕ ਸਭਾ ਹਲਕੇ ਤੋਂ ਜਿਹੜਾ ਉਮੀਦਵਾਰ ਹੈ ਸਰਦਾਰ ਇਕਬਾਲ ਸਿੰਘ ਝੂੰਦਾਂ ਦਾ ਐਲਾਨ ਕੀਤਾ ਗਿਆ, ਔਰ ਇਹ ਵੀ ਕਿਹਾ ਗਿਆ ਕਿ ਸਾਡੀ ਰਾਏ ਨਹੀਂ ਲਈ ਗਈ ਚੋਣ ਲੜਨ ਜਾਂ ਨਾ ਲੜਨ ਬਾਰੇ।
ਹੂੰ ਹੂੰ
ਦੂਸਰੇ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਵੀ ਜਿਹੜਾ ਹੈ ਉਹ ਇਸ ਸੰਬੰਧ ਦੇ ਵਿੱਚ ਸਪਸ਼ਟੀਕਰਨ ਆਇਆ ਕਿ ਜਦੋਂ ਢੀਂਡਸਾ ਸਾਹਿਬ ਨੇ ਆਪਣੀ ਪਾਰਟੀ ਦਾ ਰਲੇਵਾਂ ਕੀਤਾ ਸੀ ਸ਼੍ਰੋਮਣੀ ਅਕਾਲੀ ਦਲ 'ਚ, ਤਾਂ ਉਹ ਬਿਨਾਂ ਸ਼ਰਤ ਆਏ ਸੀ, ਉਹਨਾਂ ਨੇ ਕੋਈ ਇਹੋ ਜਿਹੀ ਮੰਗ ਨਹੀਂ ਰੱਖੀ ਸੀ। ਮੈਂ ਇਹ ਸਮਝਦਾ ਕਿ ਭਾਵੇਂ ਸੁਖਬੀਰ ਸਿੰਘ ਬਾਦਲ ਦੀ ਗੱਲ ਨੂੰ ਆਪਾਂ ਸਹੀ ਮੰਨ ਲਈਏ ਕਿ ਢੀਂਡਸਾ ਪਰਿਵਾਰ ਨੇ ਕੋਈ ਮੰਗ ਨਹੀਂ ਰੱਖੀ ਸੀ ਲੋਕ ਸਭਾ ਚੋਣ ਲੜਨ ਦੀ, ਜਾਂ ਢੀਂਡਸਾ ਪਰਿਵਾਰ ਦੀ ਗੱਲ ਨੂੰ ਵੀ ਸਹੀ ਮੰਨ ਲਈਏ ਕਿ ਉਹਨਾਂ ਨੂੰ ਨਹੀਂ ਪੁੱਛਿਆ ਗਿਆ,
ਹੂੰ
ਪਰ ਪਾਰਟੀ ਪ੍ਰਧਾਨ ਆ ਨਾ ਜਿਹੜਾ ਜੀ, ਉਹਦਾ ਇਹ ਫਰਜ਼ ਹੁੰਦਾ ਕਿ ਜਦੋਂ ਉਹ ਕਿਸੇ ਚੋਣ ਦੇ ਵਿੱਚ ਆਪਣੀ ਪਾਰਟੀ ਦੇ ਉਮੀਦਵਾਰਾਂ ਨੂੰ ਉਤਾਰਦਾ ਤਾਂ ਉਹ ਮਜ਼ਬੂਤ ਤੋਂ ਮਜ਼ਬੂਤ ਉਮੀਦਵਾਰ ਉਹ ਹਰ ਲੋਕ ਸਭਾ ਹਲਕੇ ਦੇ ਵਿੱਚ ਜਾਂ ਹਰ ਵਿਧਾਨ ਸਭਾ ਹਲਕੇ ਦੇ ਵਿੱਚ ਉਤਾਰਨ ਦੀ ਕੋਸ਼ਿਸ਼ ਕਰਦਾ ਤਾਂ ਜੋ ਉਹ ਆਪਣੀ ਪਾਰਟੀ ਲਈ ਜਿੱਤ ਪ੍ਰਾਪਤ ਕਰ ਸਕੇ।
ਹੂੰ
ਜੇਕਰ ਔਨ ਮੈਰਿਟ ਦੇਖਣਾ ਤਾਂ ਸਰਦਾਰ parminder singh dhindsa ਦਾ ਸੰਗਰੂਰ ਦੀ ਅਕਾਲੀ ਰਾਜਨੀਤੀ 'ਚ ਕੋਈ ਮੁਕਾਬਲਾ ਨਹੀਂ।
ਜੀ।
ਉਹ ਸਭ ਤੋਂ ਵੱਧ ਹਰਮਨ ਪਿਆਰੇ, ਸਭ ਤੋਂ ਵੱਧ ਪਾਪੂਲਰ ਲੀਡਰ ਨੇ, ਪਰ ਇਸ ਦੇ ਬਾਵਜੂਦ ਉਹਨਾਂ ਨੂੰ ਲੋਕ ਸਭਾ ਦੀ ਟਿਕਟ ਨਹੀਂ ਦਿੱਤੀ ਗਈ।
ਹੂੰ
ਤਾਂ ਐਵੇਂ ਹੀ ਲੱਗ ਰਿਹਾ ਕਿ ਇਹ ਸਾਰਾ ਕੁਝ ਸੁਖਬੀਰ ਸਿੰਘ ਬਾਦਲ ਨੇ ਜਾਣਬੁੱਝ ਕੇ ਹੀ ਕੀਤਾ। ਸ਼ਾਇਦ ਉਹਨਾਂ ਦੀ ਬਗਾਵਤ ਜਿਹੜੀ ਉਹਨਾਂ ਨੇ ਕੀਤੀ ਸੀਗੀ, ਉਹਦੀ ਉਹਨਾਂ ਨੂੰ ਸਜ਼ਾ ਦੇ ਰੂਪ 'ਚ ਟਿਕਟ ਕੱਟ ਕੇ ਦਿੱਤੀ ਗਈ।
ਜਿਵੇਂ ਤੁਸੀਂ ਕਿਹਾ ਕਿ ਪਨਿਸ਼ਮੈਂਟ ਹੈ ਇੱਕ, ਹੈ ਨਾ, ਤਾਂ ਜੇ ਇੱਦਾਂ ਦੀ ਇੰਪ੍ਰੈਸ਼ਨ ਜਾ ਰਹੀ ਹੈ ਤਾਂ ਜਿਹੜੇ ਲੋਕ ਇੱਥੋਂ ਦੇ ਵੋਟਰ ਨੇ ਜਾਂ ਅਕਾਲੀ ਸਪੋਰਟਰ ਨੇ ਜਾਂ ਕੋਈ, ਉਹਨਾਂ ਦੇ ਵਿੱਚ ਫਿਰ ਢੀਂਡਸਾ ਸਾਹਿਬ ਦੇ ਇਸ ਫੈਕਟਰ ਨੂੰ ਲੈ ਕੇ ਜਾਂ parminder singh dhindsa ਤੁਸੀਂ ਜ਼ਿਕਰ ਕੀਤਾ ਕਿ ਉਹਨਾਂ ਦਾ ਵੀ ਇੱਕ ਪ੍ਰਭਾਵ ਹੈ, ਤਾਂ ਇਹ ਉਹਨਾਂ ਦੇ ਵਿੱਚ ਫਿਰ ਕੀ ਰਾਏ ਬਣ ਰਹੀ ਹੈ ਜਾਂ ਕੀ ਇੰਪ੍ਰੈਸ਼ਨ ਜਾ ਰਿਹਾ, ਇਹ ਮੰਨਿਆ ਜਾ ਰਿਹਾ ਕਿ ਧੱਕਾ ਹੋਇਆ ਇਹਨਾਂ ਨਾਲ?
ਬਿਲਕੁਲ। ਦੇਖੋ ਜੀ, ਮੈਂ ਇਹ ਸਮਝਦਾ ਕਿ ਇਹਦੇ ਨਾਲ ਜਿਹੜੀ ਇੱਕ ਹਮਦਰਦੀ ਦੀ ਵੇਵ ਆ ਉਹ ਪੂਰੇ ਲੋਕ ਸਭਾ ਹਲਕੇ ਦੇ ਵਿੱਚ ਚੱਲੀ ਹੋਈ ਆ ਕਿ parminder singh dhindsa ਨੂੰ ਟਿਕਟ ਦੇਣੀ ਚਾਹੀਦੀ ਸੀ।
ਹੂੰ
ਹਾਲਾਂਕਿ ਮੇਰੇ ਕਹਿਣ ਦਾ ਮਤਲਬ ਇਹ ਨਹੀਂ ਕਿ ਸਰਦਾਰ ਇਕਬਾਲ ਸਿੰਘ ਝੂੰਦਾਂ ਕੋਈ ਯੋਗ ਕੈਂਡੀਡੇਟ ਨਹੀਂ, ਉਹ ਵੀ ਪੜ੍ਹੇ ਲਿਖੇ ਨੇ, ਦੋ ਵਾਰ MLA ਰਹਿ ਚੁੱਕੇ ਆ ਔਰ ਅੱਛੀ ਉਹ ਜਿਹੜੀ ਆ ਉਹ ਸ਼ਖਸੀਅਤ ਦੇ ਮਾਲਕ ਨੇ, ਸਾਫ ਸੁਥਰਾ ਉਹਨਾਂ ਦਾ ਦਾਮਨ ਆ।
ਹੂੰ
ਪਰ ਉਹ ਕਿਉਂਕਿ ਲੋਕ ਸਭਾ ਹਲਕੇ ਦੇ ਵਿੱਚ ਪਹਿਲਾਂ ਕਦੇ ਨਹੀਂ ਵਿਚਰੇ ਸੀਗੇ, ਉਹ ਵਿਧਾਨ ਸਭਾ ਤੱਕ ਹੀ ਸੀਮਤ ਰਹੇ ਔਰ ਉਹਨਾਂ ਦੇ ਮੁਕਾਬਲੇ ਸਰਦਾਰ parminder singh dhindsa ਪੂਰਾ ਸੰਗਰੂਰ, ਬਰਨਾਲਾ, ਮਲੇਰਕੋਟਲਾ ਸਾਰੇ ਜ਼ਿਲ੍ਹੇ ਦੇ ਵਿੱਚ ਵਿਚਰਦੇ ਸੀਗੇ ਔਰ ਸੁਭਾਵਿਕ ਹੀ ਆ ਕਿ ਉਹਨਾਂ ਦੇ ਸੰਬੰਧ ਵੀ ਜ਼ਿਆਦਾ ਨੇ ਹੋਰਨਾਂ ਲੀਡਰਾਂ ਦੇ ਮੁਕਾਬਲੇ ਵਰਕਰਾਂ ਨਾਲ, ਔਰ ਵਰਕਰਾਂ ਦੇ ਵਿੱਚ ਇਹ ਇੱਛਾ ਹੋਣੀ ਸੁਭਾਵਿਕ ਹੀ ਆ ਕਿ ਸਰਦਾਰ parminder singh dhindsa ਚੋਣ ਲੜਦੇ, ਔਰ ਇਹ ਵੀ ਸੁਭਾਵਿਕ ਆ ਕਿ ਉਹਨਾਂ ਦੀ ਹਮਦਰਦੀ ਸਰਦਾਰ ਪਰਮਿੰਦਰ ਸਿੰਘ ਨਾਲ ਹੋਣੀ ਕੁਦਰਤੀ ਆ।
ਹੂੰ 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 ਤਾਂ ਫਿਰ ਇਹ
ਇਹਦਾ ਫਾਇਦਾ ਉਹਨਾਂ ਨੂੰ ਮਿਲ ਰਿਹਾ।
ਨਹੀਂ ਤੇ ਜੇ ਹਮਦਰਦੀ ਬਣ ਰਹੀ ਆ ਹੁਣ ਇਹਨਾਂ ਵੋਟਾਂ ਦੇ ਵਿੱਚ, ਉਹ ਹਮਦਰਦੀ ਫਿਰ ਕਿੱਧਰ ਨੂੰ ਚੈਨਲਾਈਜ਼ ਹੋ ਰਹੀ ਹੈ?
ਦੇਖੋ, ਇੱਥੇ ਮੇਰਾ ਇੱਕ ਵੱਖਰਾ ਪੱਖ ਆ।
ਹਾਂਜੀ।
ਉਹਦਾ ਕਾਰਨ ਇਹ ਆ ਕਿ ਜਦੋਂ ਵਰਕਰਾਂ ਦੀ ਰਾਏ ਲਈ ਗਈ ਸੀ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਵੱਲੋਂ ਕਿ ਸ਼੍ਰੋਮਣੀ akali dal badal ਨਾਲ ਰਲੇਵਾਂ ਕੀਤਾ ਜਾਵੇ ਜਾਂ ਨਾ ਕੀਤਾ ਜਾਵੇ,
ਹੂੰ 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 ਹੂੰ
ਉਦੋਂ ਜ਼ਿਆਦਾਤਰ ਜਿਹੜੇ ਵਰਕਰ ਨੇ ਉਹ ਰਲੇਵੇਂ ਦੇ ਖਿਲਾਫ ਸੀਗੇ।
ਹੂੰ
ਉਹ ਨਹੀਂ ਚਾਹੁੰਦੇ ਸੀਗੇ ਕਿ ਸ਼੍ਰੋਮਣੀ ਅਕਾਲੀ ਦਲ ਨਾਲ ਰਲੇਵਾਂ ਹੋਵੇ। ਤਾਂ ਇਹ ਵਰਕਰਾਂ ਦੀ ਭਾਵਨਾ ਨੂੰ ਦਰਕਨਾਰ ਕਰਕੇ ਢੀਂਡਸਾ ਪਰਿਵਾਰ ਨੇ ਰਲੇਵਾਂ ਕੀਤਾ। ਮੈਨੂੰ ਇਹ ਲੱਗਦਾ ਕਿ ਹੁਣ ਉਹਨਾਂ ਵਰਕਰਾਂ ਤੋਂ ਅਕਾਲੀ ਦਲ ਨੂੰ ਵੋਟ ਪਵਾਉਣੀ
ਹੂੰ
ਜਿਹੜੇ ਉਹਨਾਂ ਨਾਲ ਜੁੜੇ ਹੋਏ ਆ, ਜਿਹੜੇ ਆਲਰੇਡੀ ਰਲੇਵੇਂ ਦੇ ਖਿਲਾਫ ਸੀ, ਉਹ ਸੰਭਵ ਨਹੀਂ ਲੱਗ ਰਿਹਾ।
ਖਿਲਾਫ ਸੀਗੇ, ਹੂੰ
ਭਾਵੇਂ ਢੀਂਡਸਾ ਸਾਹਿਬ ਵੀ ਅਪੀਲ ਕਰ ਦੇਣ,
ਹੂੰ
ਤਾਂ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਨੇ ਜਾਂ ਜਿਹੜੇ ਲੀਡਰਸ਼ਿਪ ਦੀ ਤਬਦੀਲੀ ਚਾਹੁੰਦੇ ਆ,
ਹੂੰ ਹਾਂ, ਜਾਂ ਇੱਕ ਸਿਧਾਂਤਕ ਸਟੈਂਡ ਤੋਂ ਵੱਖ ਹੋ ਕੇ ਗਏ ਉਹ। ਹੂੰ ਹੂੰ
ਬਿਲਕੁਲ ਉਹ ਮੈਨੂੰ ਨਹੀਂ ਲੱਗਦਾ ਕਿ ਉਹ ਵਾਪਸ ਮੁੜਨਗੇ।
ਹੂੰ ਤੇ ਫਿਰ ਉਹ ਫਿਰ ਮਤਲਬ ਕਿ ਉਹ ਕਿਸੇ ਨੂੰ ਤਾਂ ਵੋਟ ਫਿਰ ਜਾਏਗੀ ਨਾ ਉਹ।
ਦੇਖੋ, ਇਹ ਕਹਿਣਾ ਮੁਸ਼ਕਲ ਆ ਜੀ ਕਿ ਉਹ ਬੇਮੁਤਾਬਕ ਵੋਟ ਪਾਉਂਦੇ ਆ ਜਾਂ ਉਹ ਆਪਣੀ ਕਿਸੇ ਖਾਸ ਚੁਆਇਸ ਨੂੰ ਮੁੱਖ ਰੱਖ ਕੇ ਵੋਟ ਪਾਉਂਦੇ ਆ।
ਹੂੰ ਹੂੰ ਤਾਂ ਫਿਰ ਇਸ ਤੋਂ ਬਾਅਦ ਹੁਣ ਮੰਨ ਲਓ ਜੇ ਇਹ ਸਿਚੁਏਸ਼ਨ ਆ ਗਈ, ਚਲੋ ਇਹ ਲੋਕ ਸਭਾ ਤਾਂ ਜਿੱਦਾਂ ਵੀ ਹੋਏਗਾ, ਜੋ ਵੀ ਰਿਜ਼ਲਟ ਆਏਗਾ, ਬਟ ਇਸ 'ਚੋਂ ਢੀਂਡਸਾ ਪਰਿਵਾਰ ਦਾ ਜਿਹੜਾ ਹੁਣ ਸਿਆਸੀ ਭਵਿੱਖ ਹੈ ਉਹ ਤੁਸੀਂ ਕਿੱਥੇ ਦੇਖਦੇ ਹੋ, ਇਸ ਤੋਂ ਬਾਅਦ ਦਾ ਜਿਹੜਾ ਸਫ਼ਰ ਹੈ ਉਹਨਾਂ ਲਈ?
ਦੇਖੋ ਜੀ, ਮੈਂ ਇਹ ਸਮਝਦਾ ਕਿ ਉਹ ਬੜੀ ਉਹਨਾਂ ਦੀ ਜਿਹੜੀ ਇਸ ਵੇਲੇ ਮੌਜੂਦਾ ਸਥਿਤੀ ਆ ਜਾਂ ਪੋਜੀਸ਼ਨ ਆ, ਉਹ ਬੜੀ ਦੁਚਿੱਤੀ ਵਾਲੀ ਆ।
ਹੂੰ
ਕਿਉਂਕਿ ਉਹਨਾਂ ਲਈ ਵਾਪਸ ਮੁੜਨਾ ਵੀ ਤੇ ਅੱਗੇ ਵਧਣਾ ਵੀ, ਦੋਵੇਂ ਰਾਹ ਨਾਮੁਮਕਿਨ ਲੱਗ ਰਹੇ ਆ।
ਹੂੰ
ਮੈਨੂੰ ਨਹੀਂ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਨਾਲ ਉਹ ਭਵਿੱਖ ਵਿੱਚ ਚੱਲ ਸਕਣਗੇ,
ਹੂੰ
ਔਰ ਵੱਖਰੇ ਹੋ ਕੇ ਨਵੀਂ ਪਾਰਟੀ ਬਣਾਉਣਾ ਵੀ ਹੁਣ ਬਹੁਤ ਹੀ ਔਖਾ ਕੰਮ ਆ ਔਰ ਅਸੰਭਵ ਆ।
ਹੂੰ
ਪਰ ਭਵਿੱਖ ਦੇ ਵਿੱਚ ਉਹ ਕੋਈ ਨਵਾਂ ਰਸਤਾ ਤਲਾਸ਼ਦੇ ਆ ਜਾਂ ਉਹ ਕਿਸੇ ਹੋਰ ਪਾਰਟੀ 'ਚ ਸ਼ਾਮਲ ਹੁੰਦੇ ਆ, ਇਹ ਤਾਂ ਸਮਾਂ ਹੀ ਦੱਸੇਗਾ।
ਹੂੰ ਹੂੰ
ਪਰ ਇੱਕ ਗੱਲ ਜ਼ਰੂਰ ਲੱਗ ਰਹੀ ਆ ਕਿ ਉਹਨਾਂ ਦਾ ਹੁਣ ਸੁਖਬੀਰ ਸਿੰਘ ਬਾਦਲ ਨਾਲ ਮਿਲ ਕੇ ਚੱਲਣਾ ਮੈਨੂੰ ਸੰਭਵ ਨਹੀਂ ਲੱਗ ਰਿਹਾ।
ਮੇਰਾ ਲਾਸਟ ਸਵਾਲ ਹੈ ਤੁਹਾਨੂੰ ਫਿਰ, ਜੇ ਮੰਨ ਲਓ ਇਹ ਸਥਿਤੀ ਢੀਂਡਸਾ ਪਰਿਵਾਰ ਦੀ ਹੈ ਤਾਂ ਅਕਾਲੀ ਦਲ ਨੇ ਉਹਨਾਂ ਨੂੰ ਟਿਕਟ ਨਾ ਦੇ ਕੇ ਜਾਂ ਸੁਖਬੀਰ ਬਾਦਲ ਨੇ ਇੱਕ ਪਨਿਸ਼ਮੈਂਟ ਦੇ ਕੇ, ਜਿਵੇਂ ਤੁਸੀਂ ਸ਼ਬਦ ਯੂਜ਼ ਕੀਤਾ, ਤਾਂ ਉਹਦੇ 'ਚੋਂ ਫਿਰ ਇਹ ਸ਼੍ਰੋਮਣੀ ਅਕਾਲੀ ਦਲ ਦੇ ਸੰਗਠਨ ਨੂੰ ਜਾਂ ਲੀਡਰਸ਼ਿਪ ਨੂੰ ਜਾਂ ਸੁਖਬੀਰ ਸਿੰਘ ਬਾਦਲ ਨੂੰ ਇਸ ਹਲਕੇ ਦੇ ਵਿੱਚ ਕੀ ਹਾਸਲ ਹੋਇਆ?
ਦੇਖੋ, ਮੈਨੂੰ ਐਵੇਂ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਲਈ ਢੀਂਡਸਾ ਪਰਿਵਾਰ ਨੂੰ ਕਮਜ਼ੋਰ ਕਰਨਾ ਸਭ ਤੋਂ ਵੱਡਾ ਗੋਲ ਸੀ ਉਹਨਾਂ ਦਾ, ਕਿ ਮੈਂ ਇਸ ਪਰਿਵਾਰ ਨੂੰ ਕਿਵੇਂ ਕਮਜ਼ੋਰ ਕਰਾਂ।
ਹੂੰ ਹਾਸਲ। ਹੂੰ ਹੂੰ ਹੂੰ
ਹਾਸਲ ਹੋਣਾ ਨਾ ਹੋਣਾ ਇੱਕ ਵੱਖਰਾ ਇਸ਼ੂ ਆ, ਬਟ ਉਹਨਾਂ ਦਾ ਹਾਸਲ ਨਾਲੋਂ ਜਿਹੜਾ ਪ੍ਰਾਇਓਰਟੀ ਜਿਸ ਉਹਨਾਂ ਨੇ
ਜੀ, ਵੀ ਉਹਨਾਂ ਦਾ ਨੁਕਸਾਨ ਕਰਨ 'ਚ ਵੱਧ ਸੀ।
ਨੁਕਸਾਨ ਕਰਨ 'ਚ ਜ਼ਿਆਦਾ ਇੱਛਾ ਸੀ ਉਹਨਾਂ ਦੀ।
ਤੇ ਉਹਦੇ 'ਚ ਤੁਹਾਨੂੰ ਲੱਗਦਾ ਵੀ ਕਾਮਯਾਬੀ ਹੋ ਗਈ ਉਹਨਾਂ ਦੀ?
ਹਾਲ ਦੀ ਘੜੀ ਤਾਂ ਦਿਖ ਰਿਹਾ ਜੀ, ਹਾਲ ਦੀ ਘੜੀ ਤਾਂ ਇਹ ਲੱਗ ਰਿਹਾ ਕਿ ਸੁਖਬੀਰ ਸਿੰਘ ਬਾਦਲ ਆਪਦੇ ਮਿਸ਼ਨ 'ਚ ਕਾਮਯਾਬ ਰਿਹਾ।
ਹੂੰ ਹੂੰ ਧੰਨਵਾਦ ਸਰ ਬਹੁਤ ਬਹੁਤ ਤੁਹਾਡਾ ਸਮਾਂ ਦੇਣ ਲਈ। ਇਹ ਸਨ ਜਸਵੰਤ ਸਿੰਘ ਜੀ ਭੱਠਲ, ਜਿਨ੍ਹਾਂ ਨੇ ਸਾਡੇ ਨਾਲ ਹਲਕਾ ਸੰਗਰੂਰ ਬਾਰੇ ਗੱਲ ਕੀਤੀ ਹੈ, ਖਾਸ ਤੌਰ ਤੇ ਅਕਾਲੀ ਰਾਜਨੀਤੀ ਤੇ ਢੀਂਡਸਾ ਪਰਿਵਾਰ ਦੀ ਜਿਹੜੀ ਰਾਜਨੀਤੀ ਹੈ, ਜੋ ਇੱਥੇ ਸਮੀਕਰਨ ਹੋਣ ਦੀ ਸਥਿਤੀ ਦੇ ਵਿੱਚ ਬਣੇ ਹੋਏ ਨੇ ਟਿਕਟ ਨਾ ਦਿੱਤੇ ਜਾਣ ਤੋਂ ਬਾਅਦ। ਬੜੇ ਤਫਸੀਲ ਦੇ ਨਾਲ ਉਹਨਾਂ ਨੇ ਸਾਨੂੰ ਇਹਨਾਂ ਦੇ ਸਾਰੇ ਮਸਲੇ ਦੀਆਂ ਪਰਤਾਂ ਨੂੰ ਸੁਲਝਾਇਆ ਹੈਗਾ। ਉਹਨਾਂ ਨੇ ਆਖਿਆ ਕਿ ਜੋ ਢੀਂਡਸਾ ਪਰਿਵਾਰ ਹੈ ਉਹਦੇ ਲਈ ਪਿੱਛੇ ਮੁੜਨਾ ਤੇ ਅੱਗੇ ਚੱਲਣਾ ਹੁਣ ਕਾਫੀ ਮੁਸ਼ਕਲ ਮਸਲਾ ਹੈ। ਤੇ ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਆਖਿਆ ਕਿ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਇੱਕ ਇਸ ਹਲਕੇ ਦੇ ਵਿੱਚ ਇਹ ਇੰਪ੍ਰੈਸ਼ਨ ਹੈ ਕਿ ਜੋ ਬਗਾਵਤ ਕੀਤੀ ਗਈ ਸੀ ਸੁਖਦੇਵ ਸਿੰਘ ਢੀਂਡਸਾ ਉਹਨਾਂ ਦੇ ਵੱਲੋਂ, ਉਸ ਦੀ ਇੱਕ ਪਨਿਸ਼ਮੈਂਟ ਦਿੱਤੀ ਹੈ ਜਿਸ ਢੰਗ ਦੇ ਨਾਲ ਇੱਥੋਂ ਟਿਕਟ ਨਹੀਂ ਦਿੱਤੀ ਗਈ। ਪਰ ਚਲੋ ਇਹ ਤਾਂ ਹੁਣ 1 ਜੂਨ ਦਾ ਦਿਨ ਦੱਸੇਗਾ ਕਿ ਕਿਸ ਕਿਸਮ ਦਾ ਇਸ ਦਾ ਰਿਜ਼ਲਟ ਹੁੰਦਾ ਅਕਾਲੀ ਰਾਜਨੀਤੀ ਨੂੰ ਜਾਂ ਇਕਬਾਲ ਸਿੰਘ ਝੂੰਦਾਂ ਨੂੰ ਕੀ ਉਹਨਾਂ ਦੀ ਪਰਫਾਰਮੈਂਸ ਰਹਿੰਦੀ ਹੈ। ਇਸ ਤੋਂ ਬਾਅਦ ਸੁਖਦੇਵ ਸਿੰਘ ਢੀਂਡਸਾ ਜਾਂ parminder singh dhindsa ਦੀ ਅਗਲੀ ਰਾਜਨੀਤੀ ਕੀ ਰਹਿੰਦੀ ਹੈ। ਪਰ ਘੱਟੋ ਘੱਟ ਇਸ ਜਿਹੜੀ ਚੋਣ ਹੋਈ, ਜਿਹੜੀ ਟਿਕਟ ਦੀ ਐਲੋਕੇਸ਼ਨ ਹੋਈ ਹੈ, ਉਸ 'ਚੋਂ ਇਹ ਗੱਲ ਕਲੀਅਰ ਹੈ ਜੋ ਇਹਨਾਂ ਦੇ ਮੁਤਾਬਕ ਹੈ ਕਿ ਸੁਖਬੀਰ ਸਿੰਘ ਬਾਦਲ, ਬਾਦਲ ਪਰਿਵਾਰ ਦਾ ਤੇ ਢੀਂਡਸਾ ਪਰਿਵਾਰ ਦਾ ਹੁਣ ਇਕੱਠੇ ਚੱਲ ਸਕਣਾ ਅੱਗੇ ਜਿਹੜਾ ਹੈਗਾ ਉਹ ਲਗਭਗ ਅਸੰਭਵ ਜਾਪ ਰਿਹਾ। ਧੰਨਵਾਦ।